ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਤੇ ਐਰਕੀ ਵੀ ਹੋਲਾ ਮਹੱਲਾ ਜਿਵੇਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਖੇਡਿਆ ਜਾਂਦਾ, ਜਿਵੇਂ ਕੱਚੇ ਰੰਗਾਂ ਦੇ ਨਾਲ ਖੇਡਦੇ ਆ ਲੋਕ। ਤੇ ਸਤਿਗੁਰਾਂ ਨੇ ਕੀ ਕੀਤਾ ਵੀ ਹੋਲਾ ਤੇ ਮਹੱਲਾ ਗੱਤਕਾ ਖੇਡਣਾ ਸਿਖਾਇਆ ਬਈ ਹਮਲਾ ਕਰਨਾ ਇੱਕ ਤੇ ਇੱਕ ਹਮਲੇ ਵਾਲੀ ਜਗ੍ਹਾ ਵੀ ਨਿਯਤ ਕਰਨੀ, ਤੇ ਐਦਾਂ ਗੱਤਕੇ ਦਾ ਅਭਿਆਸ ਕਰਾਉਣੇ ਆ। ਤੇ ਉਹ ਲੋਕ ਆਨੰਦਪੁਰ ਸਾਹਿਬ ਦੀ ਧਰਤੀ ਤੇ ਘੋੜੇ ਦੇਖਣੇ ਤੇ ਹੋਰ ਦੇਖਣਾ, ਤੇ ਬਹੁਤ ਵੱਡਾ ਸਹਿਯੋਗ ਜਿਹਦੇ ਕਰਕੇ ਅੱਜ ਅਸੀਂ ਤੁਹਾਡੇ ਰੂਬਰੂ ਹੋਏ ਆ। ਵੀ ਸਾਡੀ ਖਰੜ ਦੀ ਇੱਕ ਸੰਸਥਾ ਹੋਰ ਹੈ, ਸ਼ਹੀਦ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਖਰੜ, ਸੰਪਰਦਾਇ ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ। ਇਹ ਜਿਹੜੇ ਨੌਜਵਾਨ ਹੈ, ਇਹਨਾਂ ਨੇ ਬਹੁਤ ਪਿਛਲੀ ਵਾਰ ਕੀ ਕੀਤਾ, ਸਾਡੇ ਇਲਾਕੇ ਦੇ ਬਹੁਤ ਲੋਕ ਇਹੋ ਜਿਹੇ ਹੈ ਕਿੰਨੇ ਪਿੰਡਾਂ ਦੇ ਜਿਹੜੇ ਦੂਰ ਜਾ ਕੇ ਹੋਲਾ ਮਹੱਲਾ ਨਹੀਂ ਦੇਖ ਸਕਦੇ, ਨਹੀਂ ਦੇਖ ਸਕਦੇ, ਪਰ ਇਹਨਾਂ ਨੇ ਇੱਥੇ ਤਿੰਨ ਦਿਨ ਦਾ ਸਮਾਗਮ ਰਚ ਕੇ ਉਸ ਤੋਂ ਬਾਅਦ ਜਿਹੜੇ ਨਿਹੰਗ ਸਿੰਘ ਫੌਜਾਂ ਉਹਨਾਂ ਨੇ ਘੋੜੇ ਤੇ ਉਦਾਂ ਹੀ ਹਾਥੀ, ਊਂਠ, ਘੋੜੇ, ਨਗਾਰੇ ਵੱਜਣੇ ਆ, ਗੱਤਕੇ ਖੇਡਦੇ ਸ਼- ਸਿੰਘ ਸਾਰੇ ਉਹ ਗਰਾਊਂਡ ਦੇ ਵਿੱਚ ਆਏ ਆ ਦੁਸਹਿਰੇ ਗਰਾਊਂਡ ਤੋਂ ਅੱਗੇ, ਤੇ ਉੱਥੇ ਘੋੜ ਦੌੜਾਂ ਹੋਈਆਂ ਜਿਹੜੀਆਂ ਲੋਕਾਂ ਨੇ ਪਹਿਲੀ ਵਾਰ ਦੇਖੀਆਂ ਤੇ ਲੋਕਾਂ ਨੇ ਬਹੁਤ ਵਧੀਆ ਮਹਿਸੂਸ ਕੀਤਾ ਪਿਛਲੇ ਸਾਲ।
ਬਿਲਕੁਲ ਜੀ।
ਬਈ ਅਸੀਂ ਰੁਝੇਵਿਆਂ ਕਾਰਨ ਜੇ ਅਨੰਦਪੁਰ ਸਾਹਿਬ ਨਹੀਂ ਜਾ ਸਕੇ, ਪਰ ਸਾਡੇ ਇਲਾਕੇ ਦੇ ਵਿੱਚ ਇਹਨਾਂ ਨੇ ਉਹ ਜਿਹੜਾ ਸਾਰਾ ਦ੍ਰਿਸ਼ ਹੈ ਹੋਲੇ ਮਹੱਲੇ ਦਾ ਉਹ ਦਿਖਾ ਦਿੱਤਾ। ਤੇ ਅਸੀਂ ਸਾਰਾ ਜਿਹੜਾ ਇਲਾਕਾ ਨਿਵਾਸੀ ਉਹਨਾਂ ਨੂੰ ਕਹਿੰਦੇ ਆ ਵੀ ਜਿੱਦਾਂ ਪਿਛਲੀ ਵਾਰ ਪਹੁੰਚੇ ਆ ਵੀ ਐਤਕੀਂ ਫਿਰ ਹੁੰਮ ਹੁਮਾ ਕੇ ਸ਼ਹੀਦ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਜਿਹੜਾ ਇਹਨਾਂ ਵੱਲੋਂ ਰਣਜੀਤ ਨਗਰ ਦੇ ਵਿੱਚ ਤਿੰਨ ਰੋਜ਼ਾ ਰਾਤਰੀ ਦਾ ਸਮਾਗਮ ਰੱਖਿਆ ਵਾ, ਉਹਦੇ ਵਿੱਚ ਪਹੁੰਚਣਾ। ਬਾਕੀ ਤੁਹਾਨੂੰ ਜਿਹੜੀ ਡਿਟੇਲ ਹੈ ਉਹ ਸਤਿੰਦਰਪਾਲ ਜੀ ਦੱਸਦੇ ਆ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਭਾਈ ਕੁਲਵੰਤ ਸਿੰਘ ਜੀ ਆਪ ਜੀ ਨੂੰ ਦੱਸ ਹੀ ਚੁੱਕੇ ਨੇ ਕਿ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਵੱਲੋਂ ਅਤੇ ਮਿਸਲ ਸ਼ਹੀਦਾਂ ਦਮਦਮੀ ਟਕਸਾਲ ਵੱਲੋਂ ਰਲ ਮਿਲ ਕੇ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹ- ਹੋਲਾ ਮਹੱਲਾ ਹੈ ਉਹ ਖਰੜ ਸ਼ਹਿਰ ਦੇ ਵਿੱਚ ਹੀ ਕੱਢਿਆ ਜਾਵੇਗਾ। ਇੱਕੀ, ਬਾਈ, ਤੇਈ ਤਰੀਕ ਦਾ ਹੋਲੇ ਮਹੱਲੇ ਦਾ ਦਿਨ ਰੱਖਿਆ ਗਿਆ ਹੈ। ਸੋ ਰਣਜੀਤ ਨਗਰ ਵਿਖੇ ਇੱਕੀ, ਬਾਈ, ਤੇਈ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਹੋਣਗੇ ਤੇ ਸ਼ਾਮਾਂ ਦੇ ਦੀਵਾਨ ਵੀ ਸਜਿਆ ਕਰਨਗੇ ਕਿ ਅਤੇ ਤੇਈ ਤਰੀਕ ਨੂੰ ਮਹੱਲੇ ਦਾ ਮਾਰਚ ਕੱਢਿਆ ਜਾਵੇਗਾ। ਸੋ ਸੰਗਤਾਂ ਨੂੰ ਬੇਨਤੀ ਹੈ ਜੀ, ਕਈ ਸੰਗਤਾਂ ਅਨੰਦਪੁਰ ਸਾਹਿਬ ਕਿਸੇ ਰੁਝੇਵਿਆਂ ਕਰਕੇ ਨਹੀਂ ਜਾ ਪਾਉਂਦੀਆਂ, ਉਹ ਖਰੜ ਸ਼ਹਿਰ ਵਿਖੇ ਹੁੰਮ ਹੁਮਾ ਕੇ ਪਹੁੰਚਣ ਤੇ ਇਸ ਹੋਲੇ ਮਹੱਲੇ ਦੇ ਵਿੱਚ ਜੋ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਉਸ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਗੁਰੂ ਮਹਾਰਾਜ ਦੀ ਦਿੱਤੀ ਹੋਈ ਸਿੱਖਿਆ ਉੱਤੇ ਬਾਣੀ ਅਤੇ ਬਾਣੇ ਦੇ ਧਾਰਨੀ ਬਣੀਏ। ਤੇ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਦੇ ਸਿਧਾਂਤ ਉੱਤੇ ਪਹਿਰਾ ਦੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ।
ਗੁਰੂ ਮਾਨਿਓ ਗ੍ਰੰਥ।
ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇੱਕੀ, ਬਾਈ, ਤੇਈ ਤਰੀਕ ਨੂੰ ਰਣਜੀਤ ਨਗਰ ਵਿਖੇ ਪਹੁੰਚ ਕੇ ਇਸ ਸਮਾਗਮਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।